ਪਿੰਡ ਉਸਮਾਨਪੁਰ ਵਿਖੇ ਰਾਤ ਨੌਂ ਵਜੇ ਦੇ ਕਰੀਬ ਇੱਕ ਨੌਜਵਾਨ ਅਮਨਦੀਪ ਸਿੰਘ ਉਮਰ ਅਠਾਈ ਸਾਲ ਦੀ ਕੁਝ ਅਣਪਛਾਤੇ ਹਥਿਆਰਬੰਦ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਮੌਕੇ ਤੇ nawanshahar ਪੁਲਿਸ ਵੀ ਪਹੁੰਚੀ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਅਮਨਦੀਪ ਸਿੰਘ ਬਹੁਤ ਹੀ ਵਧੀਆ ਇਨਸਾਨ ਸੀ ਅਤੇ ਉਸ ਦੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਸੀ। ਜਦੋਂ ਉਹ ਰਾਤ ਵੇਲੇ ਸੈਰ ਕਰ ਰਿਹਾ ਸੀ ਤਾਂ ਕੁਝ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਵੀ ਤੋੜੇ ਗਏ ਤਾਂ ਜੋ ਉਹਨਾਂ ਦੀ ਇਹ ਵਾਰਦਾਤ ਕਿਸੇ ਕੈਮਰੇ ਵਿੱਚ ਕੈਦ ਨਾ ਹੋਵੇ ਅਤੇ ਨੌਜਵਾਨ ਦਾ ਮੋਬਾਈਲ ਫੋਨ ਵੀ ਨਾਲ ਲੈ ਗਏ। ਇਸ ਮੌਕੇ ਤੇ ਡੀਐਸਪੀ ਰਾਜ ਕੁਮਾਰ ਨੇ ਦੱਸਿਆ ਕਿ ਇਸ ਵਾਰਦਾਤ ਦੀ ਹਰ ਪਹਿਲੂ ਤੇ ਜਾਂਚ ਕਰ ਰਹੇ ਹਾਂ ਅਤੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਅਤੇ ਜਲਦ ਹੀ ਹਮਲਾਵਰ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। public spot news ਦੇ ਨਾਲ nawanshahar ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਲੱਗਦਾ ਸੀ ਬੱਚਾ ਇਹ?
ਮੇਰਾ ਭਤੀਜਾ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਤਲਾਂ ਨੂੰ ਲੱਭ ਕੇ ਸਜ਼ਾ ਮਿਲਣੀ।
ਇਹ ਬੱਚਾ ਦੱਸ ਰਿਹਾ ਸੀ ਕਿ ਬਹੁਤ ਜ਼ਿਆਦਾ ਸ਼ਰੀਫ ਸੀਗਾ, ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ। ਕੀ ਚੱਕਰ ਹੋ ਸਕਦਾ ਜੀ?
ਦੇਖੋ, ਇਸ ਇਸ ਵੇਲੇ ਕੁਝ ਵੀ ਕਹਿਣਾ ਮੁਨਾਸਬ
ਕੋਈ ਲੈ
ਪਰਿਵਾਰ ਦੇਖੋ ਮੁਨਾਸਬ ਇਸ ਵੇਲੇ ਪਰਿਵਾਰ ਜਿਹੜਾ
ਨਹੀਂਗਾ।
ਭਈਆ ਆਮ ਪਾਰਟੀ ਆ ਸਭ ਕੁਝ।
ਬੜਾ
ਸੋ ਜਿੱਥੇ ਤੁਸੀਂ ਇਹ ਦੇਖ ਸਕਦੇ, ਪੂਰਾ ਪਿੰਡ ਜਿਹੜਾ ਆ ਉਹ ਇਸ ਗੱਲ ਦੀ ਜੇ ਹਾਮੀ ਭਰ ਰਿਹਾ ਕਿ ਉਹ ਬੱਚਾ ਸ਼ਰੀਫ ਸੀਗਾ, ਕਿਉਂਕਿ ਪੂਰਾ ਪਿੰਡ ਨਹੀਂ ਕਿਸੇ ਦਾ ਪੱਖ ਲੈ ਸਕਦਾ।
ਇਸ ਵੇਲੇ ਭਾਵੁਕ ਮਾਹੌਲ ਹੈ।
ਜੇ ਸ਼ਰੀਫ ਸੀਗਾ, ਕਿਉਂਕਿ ਅਨਮੈਰਿਡ ਮੁੰਡਾ ਸੀਗਾ, ਪੱਚੀ ਛੱਬੀ ਸਾਲ ਆਈ ਉਮਰ ਹੈ ਉਹਦੀ। ਸੋ ਮੈਂ ਸਮਝਦਾ ਇਹ ਬੜਾ ਮੰਦਭਾਗਾ ਹੈ ਪਰਿਵਾਰ ਦੇ ਲਈ ਵੀ ਔਰ ਇਲਾਕੇ ਦੇ ਲਈ ਵੀ, ਕਿਉਂਕਿ ਜੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਲੋਕਾਂ ਦੇ ਅੰਦਰ ਸੁਭਾਵਿਕ ਹੈ ਜਿਹੜਾ ਦਹਿਸ਼ਤ ਦਾ ਮਾਹੌਲ ਬਣਨਾ। ਤੇ ਅੱਜ ਜੇ ਅਸੀਂ ਆਪਣੇ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਲਾਗੇ ਮਹਿਫੂਜ਼ ਨਹੀਂ ਤਾਂ ਆਪਾਂ ਕਿਤੇ ਮਹਿਫੂਜ਼ ਹੋ ਸਕਦੇ ਹਾਂ? ਸੋ ਸਰਕਾਰ ਨੂੰ ਆਪਣੀ ਜਿਹੜੀ ਸੁੱਤੀ ਨੀਂਦ ਹੈ ਉਹ ਤੋਂ ਜਾਗਣਾ ਚਾਹੀਦਾ, ਔਰ ਜੇ ਅੱਜ ਇੰਨਾ ਗੈਂਗਵਾਰ ਵੱਧ ਗਿਆ ਤੇ ਪ੍ਰਸ਼ਾਸਨ ਤੇ ਸਰਕਾਰ ਕਿਤੇ ਨਾ ਕਿਤੇ ਉਹਦਾ ਸਰਕਾਰ ਦਾ ਫੇਲੀਅਰ ਹੈ।
ਇਹ ਵੀ ਪਤਾ ਲੱਗਿਆ ਸੀਸੀਟੀਵੀ ਕੈਮਰੇ ਲੱਗੇ ਸੀਗੇ, ਉਹਨਾਂ ਨੂੰ ਤੋੜਿਆ ਗਿਆ ਆ ਤਾਂ ਕਿ ਵਾਰਦਾਤ ਕਰਨਾ ਹੋਵੇ।
ਸੋ ਦੇਖੋ ਦੇਖੋ ਉਹ ਬੜੇ ਸ਼ਾਤਰ ਦਿਮਾਗ ਉਹ ਜਿਹੜੇ ਕਾਤਲ ਆ, ਕਿਉਂਕਿ ਉਹਨਾਂ ਨੇ ਉਹ ਬੱਚੇ ਦਾ ਮੋਬਾਈਲ ਵੀ ਲੈ ਗਏ, ਕੈਮਰੇ ਵੀ ਤੋੜ ਦਿੱਤੇ। ਕਿਤੇ ਨਾ ਕਿਤੇ ਜਿਹੜਾ ਹੈਗਾ ਆ ਉਹ ਉਹ ਬੜੀ ਪਲੈਨਿੰਗ ਨਾਲ ਆਇਆ ਔਰ ਔਰ ਸ਼ਰੇਆਮ ਇੱਥੋਂ ਗੋਲੀਆਂ ਚਲਾ ਕੇ ਉਹ ਭੱਜ ਗਏ ਆ।
ਸੈਰ ਲਈ ਨਿਕਲਿਆ ਸੀਗਾ ਔਰ ਲੋਕਾਂ ਦੇ ਦੱਸਣ ਮੁਤਾਬਕ ਫਾਇਰਿੰਗ ਦਾ ਆਵਾਜ਼ ਸੁਣੀ ਹੈ ਤੇ ਫਿਰ ਜਿਹੜੇ ਹੈਗੇ ਲੋਕਾਂ ਨੇ ਆ ਕੇ ਦੇਖਿਆ ਤੇ ਇਹ ਡਿੱਗਿਆ ਹੋਇਆ ਸੀ ਇੱਥੇ। ਸੋ ਇਹਦੇ ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅ, ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ ਹਰ ਐਂਗਲ ਤੋਂ ਕਿ ਕਿਉਂ ਤੇ ਕਿਹਨੇ ਇਹ ਕੀਤਾ।
ਸਰ, ਕਿੰਨੇ ਫਾਇਰ ਚੱਲੇ ਜੀ?
ਅ, ਪੰਜ ਜਿਹੜੇ ਹੈਗੇ ਖੋਲ ਸਾਨੂੰ ਮਿਲੇ ਮੌਕੇ ਤੋਂ। ਅ, ਕਿੰਨੇ ਹਿੱਟ ਕੀਤੇ ਉਹ ਸਾਰੇ ਜਿਹੜੇ ਹੈਗੇ ਪੋਸਟਮਾਰਟਮ 'ਚ ਪਤਾ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ?
ਅਮਨਦੀਪ ਉਰਫ ਅਮਨ, ਇਹਦੀ ਅਠਾਈ ਉਨੱਤੀ ਸਾਲ ਉਮਰ ਹੈ।
ਕਿੰਨੀ ਕੁ ਉਮਰ ਸੀ ਮ੍ਰਿਤਕ?
ਅੱਛਾ, ਇੱਕ ਹੋਰ ਸਰ ਲੋਕਾਂ ਦੀ ਗੱਲ ਹੈ ਵੀ ਉਹਦਾ ਮੋਬਾਈਲ ਵੀ ਲੈ ਗਏ ਨਾਲ, ਉਹਦੇ ਬਾਰੇ ਕੁਝ?
ਹਾਂ ਬਿਲਕੁਲ, ਇਹ ਮੋਬਾਈਲ ਦੱਸਦੇ ਉਹਦੇ ਕੋਲ ਸੀਗਾ, ਪਰ ਮੋਬਾਈਲ ਸਾਨੂੰ ਮੌਕੇ ਤੋਂ ਮਿਲਿਆ ਨਹੀਂ ਹੈ।
ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਵੀ ਨਾਲ ਲੈ ਗਏ।
ਉਹਦੀ ਰੇਂਜ ਵਗੈਰਾ ਕੁਛ ਕੀ ਬੰਦ?
ਹਾਂ, ਕਰ ਰਹੇ ਹਾਂ ਸਾਰੇ ਐਂਗਲ ਤੋਂ ਤਹਿਕੀਕਾਤ ਕਰ।
ਉਹ ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਕੀ ਸਾਹਮਣੇ ਕੋਈ
ਦੇਖੋ, ਇਹ ਸਾਰੀ ਤਹਿਕੀਕਾਤ ਦਾ ਮਾਮਲਾ, ਹਜੇ ਤਾਂ ਪ੍ਰੀਲਿਮਿਨਰੀ ਇੰਨੀ ਜਾਣਕਾਰੀ ਮਿਲੀ, ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਾਤ ਕਰ ਰਹੇ ਹਾਂ ਔਰ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰ ਲਾਂਗੇ।
ਸੀਸੀਟੀਵੀ ਸਰ ਆ ਗਈ ਕੋਈ ਸਾਹਮਣੇ?
ਔਰ ਕਰ ਰਹੇ ਹਾਂ, ਉਹ ਸੀਸੀਟੀਵੀ ਵਾਸਤੇ ਵੀ ਸਾਰੇ ਟੀਮਾਂ ਲਾਤੀਆਂ ਅਸੀਂ ਕਰ।
ਉਮੀਦ ਕਰਦੇ ਜਲਦੀ ਹੋ।
ਹਾਂ, ਬਹੁਤ ਜਲਦੀ ਟ੍ਰੇਸ ਕਰ ਲਾਂਗੇ।
ਠੀਕ ਸਰ।
ਮਿਲਣਸਾਰ ਕਰਦਾ, ਠੀਕ ਹੈ ਜੀ, ਕਦੇ ਕੋਈ ਵੈਰ ਵਿਰੋਧ ਨਹੀਂ।
ਜੀ।
ਇਹ ਹੈਪਨ ਪਤਾ ਨਹੀਂ ਕਿਸ ਹਿਸਾਬ ਨਾਲ ਇਹਦਾ ਹੋ ਗਿਆ, ਠੀਕ ਹੈ ਜੀ, ਠੀਕ ਹੈ ਜੀ।
ਪਰਿਵਾਰ ਦੱਸਦੇ ਮਿਲਣਸਾਰ ਹੈ ਸਾਰਾ।
ਮਿਲਣਸਾਰ ਹੈ ਪਰਿਵਾਰ ਜੀ। ਭੈਣ ਇਹਨਾਂ ਦੀ ਅਮਰੀਕਾ ਹੈ ਇੱਕ, ਇੱਕ ਭੈਣ ਇਹਦੀ ਇੱਧਰ ਹੈ, ਠੀਕ ਹੈ, ਦੋ ਭਾਈ ਆ ਇਹ। rahon ਜਿਮ ਵੀ ਕਰ ਰਹੇ ਇਹਦਾ ਭਾਈ, ਠੀਕ ਹੈ ਜੀ।
ਅੱਛਾ,
ਕਹਿੰਦਾ ਬਾ ਆਹ ਜਿਹੜਾ ਹੈਪਨ ਹੋਇਆ ਸਾਡੇ ਲਈ ਬਹੁਤ ਮੰਦਭਾਗੀ ਆ।
ਬਹੁਤ ਵੱਡੀ ਸੱਟ ਹੈ, ਬਹੁਤ ਵੱਡੀ ਸੱਟ ਹੈ।
ਕੱਲ੍ਹ ਨੂੰ ਸਾਡੇ ਹੋਰ ਕਿਸੇ ਨਾਲ ਭਾਜੀ ਇੱਥੇ ਹੈਪਨ ਹੋ ਜਵੇ, ਉਹ ਪ੍ਰਸ਼ਾਸਨ ਜ਼ਿੰਮੇਵਾਰ ਆ। ਸਾਡੇ ਉਸਮਾਨਪੁਰ ਦੇ ਵਿੱਚ ਇੰਨਾ ਇੱਥੇ ਨਾ ਹੈਪਨ ਬਾਰੇ ਵੱਧ ਗਿਆ, ਕੱਲ੍ਹ ਨੂੰ ਸਾਨੂੰ ਆਪਣਾ ਭਰੋਸਾ ਨਹੀਂ ਹੈਗਾ ਵੀ ਸਾਨੂੰ ਕੱਲ੍ਹ ਕੋਈ ਗੋਲੀ ਮਾਰ ਜਾਵੇ, ਇਹ ਬੰਦੇ ਨੂੰ ਮਾਰ ਜਾਵੇ।
ਹੂੰ
ਇਹ ਤਾਂ ਸਾਡੇ
ਅੱਛਾ, ਜਦੋਂ ਦੱਸਿਆ ਜਾ ਰਿਹਾ ਕਿ ਮੁੰਡਾ ਇੰਨਾ ਸ਼ਰੀਫ, ਨਾ ਕੋਈ ਪਹਿਲਾਂ ਧਮਕੀ ਆਈ, ਨਾ ਕਿਸ ਨਾਲ ਲਾਗ ਡਾਟ, ਨਾ ਕੋਈ ਹੋਰ ਗੱਲ, ਫਿਰ ਏਦਾਂ ਕਤਲ ਕਰ ਜਾਣਾ ਬਹੁਤ ਹੈਰਾਨ ਕਰਦਾ, ਬਹੁਤ ਸਵਾਲ ਖੜੇ।
ਭਾਜੀ ਬਹੁਤ ਹੈਰਾਨ ਕਰਦਾ। ਕੱਲ੍ਹ ਨੂੰ ਭਾਜੀ ਕੋਈ ਸਾਨੂੰ ਇੱਧਰ ਏਦਾਂ ਮਾਰ ਜਾਵੇ, ਮੇਰੀ ਗੱਲ ਸੁਣੋ, ਕਿਹਦੀ ਜ਼ਿੰਮੇਵਾਰੀ ਹੈ?
ਜ਼ਿੰਮੇਵਾਰੀ ਕਿਹਦੀ ਹੈ? ਹੂੰ ਜਵਾਬਦੇਹੀ ਕਿਹਦੀ ਆ?
ਜ਼ਿੰਮੇਵਾਰੀ ਕਿਹਦੀ ਹੈ? ਕਿਸੇ ਦੀ ਜ਼ਿੰਮੇਵਾਰੀ ਨਹੀਂ ਕਹਿੰਦੇ, ਪ੍ਰਸ਼ਾਸਨ ਨਹੀਂ ਲੈ ਰਿਹਾ, ਕੋਈ ਨਹੀਂ ਲੈ ਰਿਹਾ।
ਉਹ ਲੋਕਾਂ ਨੂੰ ਕਹਿੰਦੇ ਪਾਸੇ ਹੋ ਜਾਓ, ਪਾਸੇ ਹੋ ਜਾਓ, ਲੋਕ ਪਾ- ਲੋਕ ਤਾਂ ਹੱਕ 'ਚ ਖੜੇ, ਪਾਸੇ ਕਿਉਂ ਹੋਣ?
ਹਾਂਜੀ ਹਾਂਜੀ, ਬਸ ਇਹ ਗੱਲ ਆ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ, ਕੱਲ੍ਹ ਨੂੰ ਕਿਸੇ ਨਾਲ ਉਸਮਾਨਪੁਰ ਦੇ ਵਿੱਚ ਜੇ ਕੋਈ ਹੈਪਨ ਕੋਈ ਹੋ ਗਿਆ ਕਿਸੇ ਵੀ ਬੰਦੇ ਨਾਲ, ਠੀਕ ਆ, ਤੇ ਉਹਦੇ ਬਾਅਦ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ।
ਰੋਸ ਹੈ ਪਿੰਡ ਵਾਸੀਆਂ ਦੇ ਵਿੱਚ ਔਰ ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ।
ਹੈਗਾ ਹੀ ਆ, ਹੈਗਾ ਹੀ ਆ।
ਪਿੰਡ ਵਾਸੀਆਂ 'ਚ ਰੋਸ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਜੇ ਜ਼ਿੰਮੇਵਾਰੀ 'ਚ ਕੁਤਾਹੀ ਕਰਾਂਗੇ ਤੇ ਇਹ ਸੁਭਾਵਿਕ ਗੱਲ ਹੈ, ਲੋਕ ਆਪਣੇ ਜਾਨ ਮਾਲ ਦੀ ਰੱਖਿਆ ਪੁਲਿਸ ਨੇ ਕਰਨੀ ਹੈ ਨਾ ਸਾਡੇ ਜਾਨ ਮਾਲ ਦੀ ਰਾਖੀ। ਤਾਂ ਜੇ ਪੁਲਿਸ ਇਤਲਾਹ ਦੇਣ ਤੋਂ ਲੇਟ ਆਉਂਦੀ ਹੈ, ਪ੍ਰੈਸ ਪਹਿਲਾਂ ਆ ਜਾਂਦੀ ਹੈ, ਲੋਕ ਪਹਿਲਾਂ ਇਕੱਠੇ ਹੋ ਜਾਂਦੇ ਆ, ਜ਼ਿੰਮੇਵਾਰ ਲੋਕ ਪਹਿਲਾਂ ਦੂਜੇ ਨਵੇਂ, ਕੋਈ ਨਵੇਂ ਸ਼ਹਿਰੋਂ ਆ ਗਿਆ, ਕੋਈ rahon ਤੋਂ ਆ ਗਿਆ, ਪਰ ਐਸਐਚਓ rahon ਲੇਟ ਪਹੁੰਚੇ ਜਾਂ rahon ਪੁਲਿਸ ਲੇਟ ਪਹੁੰਚੀ, ਮੈਂ ਸਮਝਦਾ ਕਿਤੇ ਨਾ ਕਿਤੇ ਅਣਗਹਿਲੀ ਹੈ ਪੁਲਿਸ ਦੀ, ਇਹ ਤਾਂ ਹੋਣੀ ਨਹੀਂ ਚਾਹੀਦੀ।
ਹਾਂਜੀ, ਇਹ ਜ਼ਿਆਦਾ ਮਤਲਬ ਔਖਾ ਹੋਇਆ ਤੇ ਕੱਲ ਵੀ।
ਇਹ ਤਾਂ ਹੱਦੋਂ ਵਧੀ ਗੱਲ ਹੈ।
ਹਾਂਜੀ, ਤੇ ਹੱਦ ਤੋਂ ਬਾਅਦ ਜ਼ਿਆਦਾ ਗੱਲ ਹੈਗੀ ਆ।
ਜੀ
ਤੇ ਕੱਲ ਮਤਲਬ ਮੈਂ ਹਜੇ ਜੇ ਕਮੇਟੀ ਹੈ ਮੇਸ਼ਾਂ ਮਾਣੇ ਦੀ, ਇਹਨਾਂ ਨੂੰ ਮੈਂ ਵੈਸੇ ਹੀ ਬੈਠੇ ਬੈਠੇ ਨੇ ਫੋਨ ਕੀਤਾ ਸੀਗਾ ਵੀ ਮਤਲਬ ਜੇ ਪਿਛਲੇ ਸਾਲ ਵੀ ਇੱਕ ਵਾਰਦਾਤ ਹੋਈ ਸੀ ਇੱਥੇ।
ਜੀ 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 ਇੱਥੇ ਜੀ
ਹਾਂਜੀ, ਤੇ ਉਹ ਜਾਣੀ ਥੋੜ੍ਹਾ ਜਿਹਾ ਜਿਵੇਂ ਕਿ ਆਪਾਂ ਕਹਿ ਦਈਏ ਆਪਸ ਵਿੱਚ ਮੁੰਡੇ ਝਗੜ ਪਏ, ਤੇ ਉਹਨਾਂ ਨੂੰ ਇੱਕ ਪੰਚਾਇਤ ਮੈਂਬਰ ਹੋਣ ਦੇ ਨਾਤੇ ਮੈਂ ਤੇ ਉਹਨਾਂ ਨੂੰ ਬੇਨਤੀ ਕੀਤੀ ਕੱਲ੍ਹ ਤੇ ਲਾਜ਼ਮ ਤੁਸੀਂ।
ਜੀ। ਨਹੀਂ, ਆਪਾਂ ਇਸ ਵਾਰਦਾਤ ਦੀ ਗੱਲ ਕਰੀਏ ਜੀ, ਇਹ ਵਾਰਦਾਤ ਦੀ ਗੱਲ ਕਰੀਏ, ਇਹ ਮੁੰਡਾ ਪਿੰਡ ਦਾ ਦੱਸਦੇ ਆ ਕਿ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕਿਸੇ ਨਾਲ ਕੋਈ ਵਾਧੂ ਘੱਟ ਨਹੀਂ ਬੋਲਦਾ ਸੀ
ਹਾਂਜੀ, ਇਹ ਪਿੰਡ ਦਾ ਮੁੰਡਾ, ਸਾਡੇ ਪਿੰਡ ਦਾ, ਇਹ ਕਿਸੇ ਨਾਲ ਕੋਈ ਵਾਧੂ ਘੱਟ ਨਾ ਸੁਣਿਆ ਸੀ ਅੱਜ ਤੱਕ।
ਜੀ।
ਤੇ ਮਤਲਬ ਇਹ ਤਾਂ ਕੋਈ ਜਿੱਦਾਂ।
ਉਹ ਜਾਵੇ ਉਹ ਇੱਕ ਮਿੰਟ ਤੋਂ ਦਿਖਾ।